ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ। ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, pakistan ਨੇ ਕੀਤੀ ਹੈ ਜਾਂ india ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ। ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ pakistan ਦੇ ਖਿਲਾਫ ਲੜਾਂਗੇ। ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ।
shiromaniakalidalamritsar ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਾਰਤ pakistan ਵਿਚਕਾਰ ਵਧਦੇ ਤਣਾਅ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਜਦੋਂ ਅਸੀਂ ਜੰਗ ਦੇ ਵਿਰੁੱਧ ਹਾਂ ਅਤੇ ਨਿਰਪੱਖ ਹਾਂ, ਫਿਰ ਪੁੰਛ ਤੇ ਰਜੌਰੀ ਵਿੱਚ pakistan ਫੌਜ ਜਾਂ ਇੰਡੀਅਨ ਫੌਜ ਸਿੱਖ ਪਰਿਵਾਰਾਂ ਨੂੰ ਕਿਉਂ ਨਿਸ਼ਾਨਾ ਬਣਾ ਰਹੀ ਹੈ?
ਜਿਹੜੀ ਸਿੱਖ ਕੌਮ ਹੈ, ਇੱਕ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ, ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੱਗਾ ਹੈਗੇ ਹਾਂ। ਪਰ ਅੱਜ ਜਿਹੜਾ ਜੰਗ ਛਿੜ ਪਿਆ, ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ, ਪਰ ਇਹਦੇ ਵਿੱਚ ਨੁਕਸਾਨ ਸਿੱਖ ਕੌਮ ਦਾ ਵੀ ਹੋ ਰਿਹਾ ਹੈ, ਕਿਉਂ ਕਰਕੇ ਪੁੰਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸਿੱਟਿਆ ਗਿਆ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਹੈ। ਜਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ, ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਕੀਤਾ ਜਾਵੇ।
ਉਨ੍ਹਾਂ ਕਿਹਾ ਕਿ shiromaniakalidalamritsar ਅਤੇ ਸਿੱਖ ਕੌਮ ਹਰ ਤਰ੍ਹਾਂ ਦੀਆਂ ਜੰਗਾਂ ਯੁੱਧਾਂ ਦੇ ਪੂਰਨ ਤੌਰ ਤੇ ਵਿਰੁੱਧ ਹੈ, ਕਿਉਂਕਿ ਜੰਗਾਂ ਯੁੱਧਾਂ ਨਾਲ ਨਿਰਦੋਸ਼ਾਂ ਮਾਸੂਮਾਂ ਦੀਆਂ ਅਜਾਈਂ ਜਾਨਾਂ ਜਾਂਦੀਆਂ ਹਨ ਅਤੇ ਇਸ ਦੇ ਨਾਲ ਹੀ ਇਨਸਾਨੀਅਤ ਅਤੇ ਮਾਲੀ ਹਾਲਾਤਾਂ ਨੂੰ ਵੀ ਡੂੰਘੀ ਸੱਟ ਪਹੁੰਚਦੀ ਹੈ। ਜਦੋਂ ਅਸੀਂ ਕਿਸੇ ਤਰ੍ਹਾਂ ਦੀ ਜੰਗ ਦੇ ਹੱਕ ਵਿੱਚ ਨਹੀਂ ਹਾਂ ਅਤੇ ਨਿਰਪੱਖ ਹਾਂ, ਫਿਰ ਹੁਣ ਜਬਰੀ ਪੰਜਾਬੀਆਂ ਤੇ ਕਸ਼ਮੀਰੀਆਂ ਉੱਤੇ ਥੋਪੀ ਜਾ ਰਹੀ ਜੰਗ ਵਿੱਚ pakistan ਫੌਜ ਜਾਂ ਇੰਡੀਅਨ ਫੌਜ ਵੱਲੋਂ ਰਜੌਰੀ ਤੇ ਪੁੰਛ ਵਿੱਚ ਗੁਰੂ ਘਰਾਂ ਤੇ ਸਿੱਖ ਪਰਿਵਾਰਾਂ ਨੂੰ ਨੁਕਸਾਨ ਪਹੁੰਚਾਉਣ ਅਤੇ ਸਿੱਖਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਣ ਦੇ ਅਣਮਨੁੱਖੀ ਗੈਰ ਇਨਸਾਨੀ ਅਮਲ ਕਿਉਂ ਕੀਤੇ ਜਾ ਰਹੇ ਹਨ?
ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, pakistan ਨੇ ਕੀਤੀ ਹੈ ਜਾਂ india ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ।
ਸਾਡੀ ਪਾਰਟੀ ਨਾ ਤਾਂ pakistan ਦੇ ਨਾਲ ਹੈ, ਨਾ india ਦੇ ਨਾਲ ਹੈ। ਜੰਗ ਦੇ ਮੁਤਾਬਕ ਕਿਉਂ ਕਰਕੇ ਮੋਦੀ ਨੇ ਤੇ ਬੀਜੇਪੀ ਆਰਐਸਐਸ ਨੇ sikh ਜਿਹੜੀ ਇੱਕ ਅਲੱਗਾ ਕੌਮ ਹੈ, ਉਹਦੀ ਰਾਏ ਨਹੀਂ ਲਈ ਕਿ ਅਸੀਂ ਜੰਗ ਕਰੀਏ ਨਾ ਕਰੀਏ। ਸੋ ਮੈਂ ਆਪਣੀ ਸਪਸ਼ਟੀ ਦੇਣਾ ਚਾਹੁੰਦਾ ਆਪਣੀ ਪਾਰਟੀ ਵੱਲੋਂ ਕਿ sikh ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ। ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ pakistan ਦੇ ਖਿਲਾਫ ਲੜਾਂਗੇ।
ਉਹਨਾਂ ਕਿਹਾ ਕਿ ਅੱਜ ਤੱਕ ਜਦੋਂ ਪਹਿਲਗਾਮ ਵਿੱਚ ਛੱਬੀ ਜਾਨਾਂ ਦੇ ਮਾਰੇ ਜਾਣ ਵਾਲੇ ਦੁਖਾਂਤ ਦੇ ਪਿੱਛੇ ਕਿਹੜੀ ਤਾਕਤ ਤੇ ਸਾਜ਼ਿਸ਼ ਹੈ, ਉਸ ਦਾ ਹੀ ਸੱਚ ਸਾਹਮਣੇ ਨਹੀਂ ਆਇਆ, ਤਾਂ ਗੋਦੀ ਤੇ ਹਿੰਦੂਤਵ ਮੀਡੀਆ ਉੱਤੇ ਬਿਨਾਂ ਕਿਸੇ ਤੱਥਾਂ ਦੇ ਗੁਆਂਢੀ ਮੁਲਕ pakistan ਉੱਤੇ ਦੋਸ਼ ਲਗਾਉਣ ਦਾ ਪ੍ਰਚਾਰ ਕਰਕੇ ਚੜ੍ਹਦੇ ਅਤੇ ਲਹਿੰਦੇ punjab ਦੇ ਨਿਰਦੋਸ਼ ਮਾਸੂਮ ਨਿਵਾਸੀਆਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਹੋਏ ਜੰਗ ਲਗਾਉਣ ਦੀ ਕੋਈ ਦਲੀਲ ਤੁਕ ਨਹੀਂ ਬਣਦੀ। ਫਿਰ ਜੋ ਕੌਮ ਨਾ ਪਾਕਿਸਤਾਨੀਆਂ ਵੱਲੋਂ ਕੀਤੀ ਜਾਣ ਵਾਲੀ ਜੰਗ ਦੇ ਹੱਕ ਵਿੱਚ ਹੈ ਅਤੇ ਨਾ ਹੀ india ਵੱਲੋਂ ਲਗਾਈ ਗਈ ਜੰਗ ਦੇ ਹੱਕ ਵਿੱਚ ਹੈ, ਫਿਰ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਮੌਤ ਦੇ ਮੂੰਹ ਵਿੱਚ ਧਕੇਲਣ ਦੇ ਅਮਲ ਅਤੇ ਸਾਡੇ ਗੁਰੂ ਘਰਾਂ ਉੱਤੇ ਬੰਬਾਰੀ ਕਰਨ ਦੀ ਕਾਰਵਾਈ ਗੈਰ ਇਨਸਾਨੀਅਤ, ਗੈਰ ਧਾਰਮਿਕ ਅਤੇ ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਕਰਨ ਵਾਲੇ ਕੌਮਾਂਤਰੀ ਨਿਯਮਾਂ ਦਾ ਘਾਣ ਕਰਨ ਦੇ ਤੁਲ ਕਾਰਵਾਈਆਂ ਹਨ।
ਜਿਹੜਾ ਫੈਸਲਾ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਲਿਆ ਆਪਣੀ ਕੈਬਨਿਟ ਦੇ ਵਿੱਚ, ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ sikh ਨਹੀਂ ਹੈ, ਸਾਰੇ ਇੱਕ ਫਿਰਕੇ ਦੇ ਹਿੰਦੂ ਹੈ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ pakistan ਦੇ ਉੱਤੇ ਹਮਲੇ ਕਰਨੇ ਹੈ, ਕਿਉਂ ਕਰਕੇ pakistan ਦੀ ਸ਼ਿਕਾਇਤ ਹੈ ਕਿ pakistan ਨੇ ਜੋ ਪਹਿਲਗਾਮ ਦੇ ਵਿੱਚ ਹਿੰਦੂ ਮਾਰੇ ਹੈ, ਉਹ pakistan ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ। ਸਾਡੀ ਪਾਰਟੀ ਨੇ ਪੂਰੀ ਦਰਿਆਫਤ ਕੀਤੀ ਹੈ ਕਿ intelligence bureau, raw, national security adviser, foreign office, military intelligence ਤੇ ਬਾਕੀ ਦੀਆਂ ਜਿਹੜੀਆਂ ਏਜੰਸੀਆਂ ਹੈ, ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ pakistan ਦਾ ਹੈ ਇਸ ਪਹਿਲਗਾਮ ਦੇ ਕਤਲ ਦੇ ਵਿੱਚ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, india ਕੋਈ ਘੱਟ ਨਹੀਂ ਹੈ। ਪਿੱਛੇ ਜੇ india ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੇ home home minister Amit Shah, defence minister Rajnath Singh, foreign minister Jaishankar, raw ਦੇ ਮੁਖੀ ਸਿਨਹਾ ਜੀ ਤੇ ਸਾਬਕਾ ਰਾਅ ਦੇ ਮੁਖੀ ਗੋਇਲ ਜੀ, ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ ਤਿੰਨ ਗੁਰਸਿੱਖ ਕੈਨੇਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਹੈ, ਅਸੈਸੀਨੇਟ ਕਰਤੇ ਹੈ, ਜਿਨ੍ਹਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰ ਹੈ, ਫਿਰ ਆਪਣਾ ਰਿਪੁਦਮਨ ਸਿੰਘ ਮਲਕ ਹੈਗੇ ਹੈ, ਸੁਖਦੂਲ ਸਿੰਘ ਮੋਗੇ ਦੇ ਹੈਗੇ ਹੈ ਤੇ ਬਰਤਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਕਤਲ ਕੀਤਾ ਗਿਆ ਤੇ pakistan ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਤਲ ਕੀਤਾ ਗਿਆ, ਜਿਹਦਾ ਮਤਲਬ ਹੈ ਕਿ india ਨੇ ਇਹਨਾਂ ਦੇਸ਼ਾਂ ਦੀ ਸੋਵਰੈਨਿਟੀ ਜਾਂ ਬਾਦਸ਼ਾਹੀ ਤੋੜਤੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜੁਰਮ ਹੈ। ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉੱਥੋਂ ਦੇ sikh ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ, ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ ਉਸ ਨੇ ਪਹਿਲਾਂ ਹੀ ਪਤਾ ਕਰ ਲਿਆ ਕਿ ਇਹਦੇ ਵਿੱਚ india ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰੌ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ। ਦੂਸਰੇ ਪਾਸੇ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਸਾਬਕਾ ਸੀ ਟਰੂਡੋ ਸਾਹਿਬ, ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਬਿਆਨ ਦਿੱਤਾ ਹੈ ਕਿ india ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਮਰਵਾਇਆ ਗਿਆ। ਸੋ ਜੇ ਐਕਸ਼ਨ ਹੈਗਾ ਤੇ ਇਹ ਮੁਲਕ india ਦੇ ਉੱਤੇ ਐਕਸ਼ਨ ਲੈ ਸਕਦੇ ਆ, ਕਿਉਂ ਕਰਕੇ ਇਹਦੇ ਵਿੱਚ ਸਬੂਤ ਹੈ। ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨਰੋ ਡਾਕਟਰਿਨ ਹੈ ਜਿਹਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ। ਪਿਛਲੇ ਜੰਗ ਦੇ ਵਿੱਚ ਪਰਲ ਹਾਰਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ। ਜਿੰਨਾ ਚਿਰ ਜਾਪਾਨ ਨੇ ਹੱਥ ਨਹੀਂ ਖੜੇ ਕੀਤੇ, ਉਨਾ ਚਿਰ ਅਮਰੀਕਾ ਨੇ ਜਾਪਾਨ ਦਾ ਖਹਿੜਾ ਨਹੀਂ ਛੱਡਿਆ। ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਅਮਰੀਕਾ ਨੇ india ਦੇ ਨਾਲ ਕਿਉਂ ਨਹੀਂ ਚੰਗੀ ਤਰ੍ਹਾਂ ਗੱਲਬਾਤ ਕੀਤੀ, ਕੈਨੇਡਾ ਨੇ ਕਿਉਂ ਨਹੀਂ ਕੀਤੀ, pakistan ਨੇ ਕਿਉਂ ਨਹੀਂ ਕੀਤੀ, ਬਰਤਾਨੀਆ ਨੇ ਕਿਉਂ ਨਹੀਂ ਕੀਤੀ। ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਦਾ ਮਾਰਤਾ, ਫਿਰ ਸਾਡੇ punjab ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ, ਫਿਰ ਫਰੀਦਕੋਟ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ ਹੈਗਾ। ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ।
ਸਰਦਾਰ simranjitsinghmaan ਨੇ ਕੌਮਾਂਤਰੀ ਪੱਧਰ ਦੀ ਯੂਐਨ ਸੰਸਥਾ ਨੂੰ ਮਨੁੱਖੀ ਅਧਿਕਾਰਾਂ ਦੇ ਬਿਨਾਂ ਤੇ ਇਹ ਜ਼ੋਰਦਾਰ ਅਪੀਲ ਕਰਦੇ ਹੋਏ ਕਿਹਾ ਕਿ ਜਦੋਂ sikh ਕੌਮ ਦੀ ਇਸ ਜੰਗ ਵਿੱਚ ਕੋਈ ਦਿਲਚਸਪੀ ਨਹੀਂ ਅਤੇ ਨਾ ਹੀ ਅਜਿਹੇ ਗੈਰ ਇਨਸਾਨੀ ਅਮਲਾਂ ਦੇ ਹੱਕ ਵਿੱਚ ਹੈ, ਫਿਰ ਪੁੰਛ ਤੇ ਰਾਜੌਰੀ ਵਿੱਚ ਪਾਕਿਸਤਾਨੀ ਫੌਜ ਵੱਲੋਂ ਜਾਂ ਇੰਡੀਅਨ ਫੌਜ ਵੱਲੋਂ ਹੋਈ ਬੰਬਾਰਮੈਂਟ ਜਾਂ ਗੋਲੀਬਾਰੀ ਦੌਰਾਨ ਜੋ ਗੁਰੂ ਘਰ ਤੇ sikh ਪਰਿਵਾਰਾਂ ਨੂੰ ਨਿਸ਼ਾਨਾ ਬਣਾ ਕੇ ਮੌਤ ਦੇ ਮੂੰਹ ਵਿੱਚ ਧਕੇਲ ਦਿੱਤਾ ਗਿਆ ਹੈ, ਉਸ ਦੀ ਨਿਰਪੱਖਤਾ ਨਾਲ ਜਾਂਚ ਵੀ ਕੀਤੀ ਜਾਵੇ ਅਤੇ sikh ਕੌਮ ਉੱਤੇ ਹੋ ਰਹੇ ਇਸ ਜ਼ਬਰ ਜ਼ੁਲਮ ਨੂੰ ਤੁਰੰਤ ਰੋਕਣ ਲਈ india ਤੇ pakistan ਦੀਆਂ ਹਕੂਮਤਾਂ ਨੂੰ ਕੌਮਾਂਤਰੀ ਕਾਨੂੰਨਾਂ ਤੇ ਨਿਯਮਾਂ ਅਧੀਨ ਕਾਰਵਾਈ ਕਰਦੇ ਹੋਏ ਇਹ ਜ਼ਬਰ ਬੰਦ ਕਰਵਾਇਆ ਜਾਵੇ, ਤਾਂ ਕਿ ਇਸ ਜੰਗ ਵਿੱਚ ਕੋਈ ਵੀ ਮੁਲਕ ਜਾਂ ਫੌਜ ਸਰਬੱਤ ਦਾ ਭਲਾ ਲੋੜਨ ਵਾਲੀ ਅਤੇ ਇਨਸਾਨੀਅਤ ਕਦਰਾਂ ਕੀਮਤਾਂ ਦੀ ਹਾਮੀ sikh ਕੌਮ ਦਾ ਕਿਸੇ ਵੀ ਰੂਪ ਵਿੱਚ ਜਾਨੀ ਮਾਲੀ ਨੁਕਸਾਨ ਕਰਨ ਦੀ ਗੁਸਤਾਖੀ ਨਾ ਕਰ ਸਕੇ।
ਅਸੀਂ ਆਪਣੇ punjab ਦੇ ਵਿੱਚ, ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ, ਜਿਹਦੇ ਉੱਤੋਂ ਕੋਈ ਵੀ ਜੰਗੀ ਹਵਾਈ ਜਹਾਜ਼ ਜਾਂ ਕੋਈ ਜੰਗੀ ਮਿਸਾਈਲ ਇਹਦੇ ਤੋਂ ਉਡਾਨ ਨਾ ਭਰ ਸਕੇ। ਮੈਂ ਆਸ ਕਰਦਾ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ। ਅਸੀਂ ਅਮਨ ਪਸੰਦ ਹੈ, ਸਾਡਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਅਲੱਗਾ ਕੌਮ ਹੈ ਤੇ ਅਲੱਗਾ ਸਾਡਾ ਫੈਸਲਾ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ shiromaniakalidalamritsar ਜੰਗ ਦੇ ਵਿੱਚ ਹਿੱਸਾ ਨਹੀਂ ਲਊਗਾ।